ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਹਾਂ ਅੱਜ ਘੁੰਮਣ ਫਿਰਨ ਪਹਾੜੀ ਏਰੀਏ 'ਚ ਤੇ ਵਧੀਆ ਮਾਹੌਲ ਚੱਲ ਰਿਹਾ। ਥੱਲੇ ਤਾਂ ਗਰਮੀ ਸੀ ਆਪਣੇ ਵੱਲ, ਤਾਂ ਇੱਥੇ ਤਕਰੀਬਨ ਮੌਸਮ ਠੀਕ ਆ, ਥੋੜਾ ਜਿਹਾ ਫਰਕ ਆ। ਇਹ ਪੈ ਜਾਂਦਾ ਤਕਰੀਬਨ ਬਹਿਰਗਮ ਤੋਂ ਅੱਧੇ ਕੁ ਘੰਟੇ ਦਾ ਰਾਹ ਹੈਗਾ, ਚਾਲੀ ਕੁ ਕਿਲੋਮੀਟਰ ਪੈ ਜਾਂਦਾ।
ਹਵਾ ਚੱਲਦੀ ਆ।
ਹਾਂਜੀ।
ਤੇ ਚਲੋ ਤੁਹਾਨੂੰ ਦਿਖਾਲਦੇ ਆ, ਨਹਾਉਣ ਨੂਣ ਨੂੰ ਵੀ ਜਗ੍ਹਾ ਹੈਗੀ ਆ ਇੱਥੇ, ਵਧੀਆ ਮਾਹੌਲ ਚੱਲ ਆ। ਚਲੋ ਆ ਜਾਓ, ਘੁਮਾਉਂਦੇ ਆ ਸਾਰਿਆਂ ਨੂੰ। ਆ ਲਓ ਜੀ।
ਚਲੋ ਜੀ।
ਹਾਂਜੀ, ਕਿੱਦਾਂ ਕਿੱਦਾਂ ਲੱਗਾ ਆ ਕੇ ਇੱਥੇ?
ਬਹੁਤ ਵਧੀਆ।
ਗਰਮੀ।
ਗਰਮੀ ਲੱਗੀ ਹੈ ਹੈਂ?
ਨਹੀਂ, ਮਾਹੌਲ ਤਾਂ ਠੰਡਾ ਹੈ।
ਮਾਹੌਲ ਠੰਡਾ ਤੇ ਆਪਣੇ
ਸਹੀ ਆ, ਹਵਾ ਚੱਲਦੀ ਆ।
ਹਵਾ ਚੱਲ ਨਹੀਂ, ਆਪਣੇ ਨਾਲ
ਨਾਲੋਂ ਤਾਂ ਇੱਥੇ ਦੂਜਾ ਆ,
ਚੱਲ।
ਠੰਡਾ ਹੈ।
ਫਰਕ ਆ ਮਾਹੌਲ। ਦੇਖ ਸਕਦੇ ਪਹਾੜੀ ਏਰੀਆ ਕਿੰਨਾ ਸੋਹਣਾ
ਅਸੀਂ ਰਿਵਰ ਦੇ ਕੋਲ ਆ। ਰਿਵਰ ਦੇ ਕੋਲ ਆ।
ਹੈ।
ਨਹਾਉਂਦੇ ਆ ਥੱਲੇ ਜਾ ਕੇ ਬਾੜ ਦੇ ਪਾਣੀ 'ਚ।
ਦੇਖਦੇ ਆ ਉੱਥੇ ਜਾ ਕੇ ਕੀ।
Shaan ਜਾ ਰਿਹਾ ਥੱਲੇ ਨੂੰ ਤੇਜ਼ ਤੇਜ਼, ਇਹਨੂੰ ਗਰਮੀ ਜ਼ਿਆਦਾ ਲੱਗਦੀ ਹੈ।
ਰੁਕ ਜਾਓ ਇੱਧਰ। ਗੱਡੀਆਂ ਬਹੁਤ ਆਉਣੀਆਂ ਹੁਣ। ਆ ਦੇਖੋ ਕਿੱਡਾ ਉੱਚਾ ਓਏ, ਹਨਾ?
ਬੰਦੇ ਦੇ ਹੱਥ ਤੱਕ ਆਉਂਦਾ।
ਬਹੁਤ ਵੱਡਾ ਕੁੱਤਾ। Shaan ਤਾਂ ਏਦਾਂ ਚੱਲਿਆ ਜਿੱਦਾਂ ਸਕੂਲੇ ਚੱਲਿਆ ਹੁੰਦਾ ਹੈ। Shaan ਓਏ,
ਕਿੱਟ ਪਾ ਕੇ।
ਕਿੱਟ ਪਾਈ ਹੋਈ ਜਿੱਦਾਂ ਸਕੂਲੇ ਚੱਲਿਆ ਹੁੰਦਾ। ਬਾਕੀ ਪਹਾੜੀਆਂ ਦੇ ਕਿੰਨੀਆਂ ਹਰੀ ਹਰੀਲੀਆਂ ਓਏ, ਐਨ ਹਰੀਆਂ। ਮੌਸਮ ਖੁਸ਼ਨੁਮਾ ਰਿਹਾ ਇੱਥੇ। ਰੌਣਕਾਂ ਲੱਗੀਆਂ ਹੋਈਆਂ, ਲੋਕੀ ਨਹਾ ਰਹੇ ਆ, ਪਾਣੀ ਪੂਣੀ ਪੂਰਾ ਆ। ਲਓ ਜੀ, ਪਹੁੰਚ ਗਏ ਆ ਨਹਿਰ ਦੇ ਕੰਢੇ। ਪਾਣੀ ਚੱਲ ਰਿਹਾ ਪਿੱਛੇ ਨਹਿਰ ਤੇ, ਲੋਕੀ ਆਏ ਹੋਏ ਆ ਨਹਾਉਣ ਤੇ ਵਧੀਆ ਮਾਹੌਲ ਆ। ਤੇ ਚਲੋ ਤੁਹਾਨੂੰ ਦਿਖਾਲਦੇ ਆ ਸਾਰਾ ਇੱਥੇ ਨਹਿਰ ਦਾ ਪ੍ਰੋਗਰਾਮ ਜਿੱਦਾਂ ਵੀ ਹੈਗਾ। ਬਾਕੀ ਲੋਕੀ ਆਏ ਹੋਏ ਆ, ਪਾਣੀ ਚੱਲ ਰਿਹਾ, ਬਹੁਤ ਠੰਡਾ ਠੰਡਾ ਪਾਣੀ ਆ। ਤੁਹਾਨੂੰ ਦਿਖਾਲਦੇ ਸਾਰੇ। ਪਾਣੀ ਆ ਰਿਹਾ, ਬਰਫ਼ ਵਰਗਾ ਪਾਣੀ ਆ, ਬਰਫ਼ ਦਾ ਬਰਫ਼ ਖੁਰੀ ਹੋਇਆ, ਠੰਡਾ ਠਾਰ ਪਾਣੀ ਵਿੱਚ ਪੈਰ ਡਬੋ ਕੇ ਬਹਿਣ ਦਾ ਆਪਣਾ ਹੀ ਮਜ਼ਾ। ਆਹਾ ਹਾ, ਪਾਣੀ ਆ ਬਰਫ਼ ਵਰਗਾ, ਐਨ ਬਰਫ਼ ਦਾ ਪਾਣੀ ਆ ਰਿਹਾ ਪਹਾੜਾਂ ਤੋਂ। ਇੱਥੇ ਕਿ ਬਹੁਤ ਤੇਜ਼ ਚੱਲਦਾ ਪਾਣੀ।
ਸ਼ਾਨ ਹੁਣੀ ਉਹ ਨਹਾ ਰਹੇ ਆ ਉੱਥੇ, ਸ਼ਾਨ ਨਹਾ ਰਿਹਾ, ਉਹ ਸ਼ਾਨ ਨਹਾ ਰਿਹਾ। ਉਧਰ ਪਾਣੀ ਡੂੰਘਾ ਆ, ਉਹ ਡੂੰਘੇ ਪਾਣੀ 'ਚ ਵੜੇ ਹੋਏ ਆ ਉੱਧਰ। ਬਾਕੀ ਪੱਥਰ ਆ, ਉੱਦਾਂ ਵਧੀਆ ਮਾਹੌਲ ਆ, ਪਾਣੀ ਪੂਣੀ ਬਹੁਤ ਸਾਫ਼ ਪਾਣੀ ਐ, ਉੱਦਾਂ ਪੱਥਰ ਆ, ਉੱਪਰੋਂ ਪਾਣੀ ਆ ਰਿਹਾ ਪਹਾੜਾਂ ਤੋਂ ਉੱਥੋਂ। ਬਾਕੀ ਸਕੂਨ ਮਿਲ ਰਿਹਾ ਆ ਕੇ, ਵਧੀਆ ਮਾਹੌਲ ਆ। ਆ ਗਈ ਸੰਗਤਾਂ ਵੀ ਆ ਗਈਆਂ ਹੈ। ਨਹਾ ਆਏ ਉਧਰ ਹੈ ਸ਼ਾਨ? ਆਇਆ ਕਿੱਦਾਂ ਮਜ਼ਾ ਪੂਰਾ? ਉਹਦਾ ਪਾਣੀ ਬਹੁਤ ਠੰਡਾ ਹੈ ਨਾ, ਐਨ ਬਰਫਾ ਬਰਫ ਵਰਗਾ ਹੀ ਆ।
ਹਾਂਜੀ।
ਇਹਦੇ ਵਿੱਚ ਲਿਆ ਕੇ ਪਾਣੀ ਪੂਣੀ ਰੱਖ ਲਵੇ ਪੀਣ ਨੂੰ ਹਨਾ, ਠੰਡਾ ਰਹਿਣਾ।
ਇਹ ਕਹਿੰਦਾ ਹੱਥ ਧੋਣੇ ਮੈਂ।
ਆ ਕੋਕ ਦੀਆਂ ਕੇਨਾਂ ਰੱਖ ਲੈਣੀਆਂ ਸੀ ਵਿੱਚ, ਕੋਕ ਦੀਆਂ ਕੇਨਾਂ।
ਹਾਂ ਹੈ, ਆਹੋ ਉਹ ਤਿਲਕਦਾ ਇਹ ਪੱਥਰ। ਅੱਛਾ ਨਜ਼ਾਰਾ ਆ ਰਿਹਾ, ਪਾਣੀ ਐਨ ਠੰਡਾ ਵਧੀਆ, ਜਿੱਦਾਂ ਬਰਫ਼ ਦਾ ਆ ਰਿਹਾ। ਬਾਕੀ ਗਰਮੀ ਦੇ ਵਿੱਚ ਸਹੀ ਆ ਦੁਪਹਿਰ ਨੂੰ ਆਉਣਾ, ਆਲੇ ਦੁਆਲੇ ਦਰਖਤਾਂ ਥੱਲੇ ਮੌਜ ਆ ਬਹਿਣ ਦੀ, ਵਧੀਆ ਠੰਡੀ ਹਵਾ ਘਰ ਦੇ ਨਾਲੋਂ ਵਧੀਆ। ਦੁਪਹਿਰ ਨੂੰ ਇੱਥੇ ਦੁਪਹਿਰਾ ਵਧੀਆ ਹੈ ਨਾ ਕਰਨੇ ਨੂੰ, ਜਿੱਦਾਂ ਨਜ਼ਾਰੇ ਨਾਲ ਆ ਕੇ ਇੱਥੇ ਖਾਵੇ ਪੀਵੇ ਲੋਕੀ, ਖਾ ਰੋਟੀ ਪਾਣੀ ਲੈ ਕੇ ਆਏ ਉਹ ਖਾਣ ਪੀਣ ਨੂੰ।
ਬਹੁਤ ਵਧੀਆ, ਬਹੁਤ ਵਧੀਆ। ਲੋਕੀ ਸੁੱਤੇ ਆ, ਸੁੱਤੇ ਲੋਕੀ ਨਜ਼ਾਰੇ ਨਾਲ।
ਆਹੋ ਹੁਣ ਆਪਣੇ ਪਾਕਿਸਤਾਨੀ ਭਰਾ ਆਏ ਆ ਤਾਂ ਮੀਟ ਮੂਟ ਵੀ ਲੈ ਕੇ ਆਏ ਆ ਤੇ ਲੱਗੇ ਭੱਠੀ ਚਲਾਉਣ। ਵਧੀਆ ਮਾਹੌਲ ਆ, ਵਧੀਆ ਮਾਹੌਲ ਚ ਆ ਲਿਆ। ਸ਼ਾਨ ਨੇ ਤਾਂ ਨਹਾ ਵੀ ਲਿਆ ਇੱਕ ਵਾਰੀ ਹੈ ਸ਼ਾਨ ਸਿਆ?
ਹਾਂਜੀ।
ਸ਼ਾਨ ਨੇ ਤਾਂ ਨਹਾ ਲਿਆ। ਬਾਕੀ ਆਪਾਂ ਦੇਖਦੇ ਆ, ਲਾਉਂਦੇ ਆ ਡੁਬਕੀ ਇੱਕ ਵਾਰੀ, ਪਰ ਵਧੀਆ ਪੈਰ ਡਬੋ ਕੇ ਖੜਨੇ ਦਾ ਵਧੀਆ ਆ ਹਨਾ, ਜਿੱਦਾਂ ਵਿੱਚ ਪਾਣੀ ਐ ਜਿੱਦਾਂ ਨਜ਼ਾਰਾ ਜਿਹਾ ਹੁੰਦਾ। ਪੈਰ ਇਹ ਨਾ ਬੁੱਢੇ ਬੁੱਢੇ ਜਿਹਾ ਹੋ ਗਿਆ ਜਿੱਦਾਂ ਉਹ ਕਦੇ ਇੰਨਾ ਟਾਈਮ ਪਾਣੀ 'ਚ ਰੱਖੇ ਨਹੀਂ ਹੈ ਨਾ ਕਰਕੇ ਚਿੱਟੇ ਹੋ ਗਏ ਯਾਰ।
ਚਿੱਟੇ ਹੋ ਗਏ। ਸ਼ਾਨਾ ਕਹਿੰਦਾ ਮੇਰੇ ਪੈਰ ਚਿੱਟੇ ਹੋ ਗਏ।
ਮੈਂ ਤਾਂ ਆਪ ਰੱਖੇ, ਪੰਜ ਕੁ ਮਿੰਟ ਹੀ ਰੱਖੇ ਆ, ਪੈਰਾਂ ਨੂੰ ਫਰਕ ਪੈ ਗਿਆ। ਪੀਤਾ ਤਾਂ ਗੱਭੇ ਚਲ ਗਿਆ ਹੈ ਪਾਣੀ 'ਚ, ਹੈ ਕਿ ਨਹੀਂ ਨਜ਼ਾਰਾ ਪੀਤੇ ਹੈ?
ਠੰਡਾ ਪਾਣੀ ਐ। ਆਇਓ ਤੁਸੀਂ ਵਿੱਚ ਦੀ, ਨਹੀਂ ਵਿੱਚ ਦੀ ਲੰਘਿਆ।
ਇੱਥੇ ਇੱਥੇ ਪਾਣੀ ਕਾਸਾ ਡੂੰਘਾ ਆ, ਲੱਖ ਲੱਖ ਤੋਂ ਉੱਤੇ ਪਾਣੀ ਹੋਣਾ ਇੱਥੇ। ਬਾਕੀ ਉੱਦਾਂ ਪੱਥਰਾਂ ਤੋਂ ਪੈਰ ਬਚਾ ਕੇ ਰੱਖ ਕੇ ਜਾਵੇ ਹਨਾ, ਉੱਦਾਂ ਤਿਲਕ ਮੈਂ ਆ।
ਹਾਂ, ਤਿਲਕਦੇ ਆ, ਹਰਿਆਲੀ ਜਿਹੀ ਆ।
ਹਾਂ ਚੱਲ ਲਿਆ ਫੋਟੋ ਖਿੱਚਾ ਇੱਕ ਤੇਰੀ। ਇਹ ਚੱਲ ਬਈ ਸ਼ਾਨ, ਕਿੱਦਾਂ ਮਾਹੌਲ ਪੂਰਾ ਕਾਇਮ ਆ, ਮਾਹੌਲ ਪੂਰਾ ਹੈ। ਵੜਿਆ ਪਾਣੀ ਚ ਸ਼ਾਨ, ਜਾਇਆ ਪਾਣੀ ਦੇ ਵਿੱਚ ਹੈ, ਵੜਿਆ ਜਾਂਦਾ ਇੱਕ ਵਾਰੀ ਫੇਰ ਨਹੀਂ ਨਹਾਉਣਾ ਹਲੇ।
ਹਾਂ, ਠੰਡ ਲੱਗਣ ਲੱਗ ਪਈ।
ਹੈ। ਉਹ ਖੜਾ ਖੜਾ ਸੀਗਾ, ਮੈਂ ਤਾਂ ਖੜਾ ਖੜਾ ਤਿਲਕ ਗਿਆ ਵਿੱਚ ਨੂੰ, ਪਾਣੀ ਚ ਆ ਗਿਆ। ਬਟੂਆ ਵੀ ਵਿੱਚ ਹੀ ਹੈ ਜੇ ਉਹਦੇ ਮੇਰੇ ਤਾਂ ਭਰਾਵਾ, ਬਟੂਆ ਹੀ ਭਿੱਜ ਗਿਆ। ਚਲੋ ਹੁਣ ਹੈ।
ਤਿਲਕਦੇ ਆ ਪੱਥਰ, ਪੱਥਰ ਤਿਲਕਦੇ ਆ।
ਮੈਂ ਦੱਸਿਆ ਹੈ, ਮੈਂ ਕਿਹਾ ਤਿਲਕਦੇ ਆ ਉਧਰ ਬਹੁਤ ਤਿਲਕਦੇ।
ਹਾਂ, ਉਹਦਾ ਕਾਰ ਤਾਂ ਐਂਟੀ ਆ, ਉਹਨੂੰ ਤਾਂ ਕੁਛ ਨਹੀਂ ਹੋਣਾ।
ਉਹ ਤਾਂ ਕਾਰਡ ਵਾਲੇ ਹੀ ਆ ਕਹਿਣਾ,
ਆਹੋ, ਕਾਰ ਵਾਲਾ
ਜਿਹੜਾ ਕੈਸ਼ ਹੈ ਉਹੀ ਗਿੱਲਾ ਹੋਇਆ ਹੁਣ।
ਪੱਥਰ ਤਿਲਕਦੇ ਆ।
ਚਲੋ ਆ ਜਾਓ।
ਯਾਰ ਕੁੱਤਾ ਨਾ ਪਾਣੀ ਛੱਡਦਾ, ਐਵੇਂ ਲਪੇਟ ਦੇਣੇ ਨੇ।
ਨਜ਼ਾਰਾ ਆਉਂਦਾ, ਨਜ਼ਾਰਾ ਨਜ਼ਾਰਾ ਆਉਂਦਾ ਸਭ ਹੀ ਪੂਰਾ ਐਨ।
ਚੱਲ ਆ ਜਾ। ਲੈ
ਸ਼ਾਂਤ ਐਵੇਂ ਡਰੀ ਜਾਂਦਾ। ਆਹ ਦੇ ਲਾ, ਮੈਂ ਕੱਪੜੇ ਥਾਣੀ ਵੜ ਗਿਆ, ਕੱਪੜੇ ਵੀ ਸੁੱਕ ਜਾਣੇ, ਸਭ ਕੁਛ ਹੋ ਜਾਣਾ। ਮੈਨੂੰ ਯਾਦ ਆ ਗਈ ਪੰਜਾਬ ਦੀ ਨਹਿਰ, ਮੈਂ ਮੈਂ ਛਾਲ ਮਾਰ ਦਿੱਤੀ। ਮੈਨੂੰ ਜਦੋਂ ਪੰਜਾਬ ਦੀ ਨਹਿਰ ਯਾਦ ਆਈ, ਮੈਂ ਛਾਲ ਮਾਰ ਦਿੱਤੀ ਹੈਗੀ। ਵੜ ਗਈ ਪੰਜਾਬ, ਵੜ ਗਈ ਨਹਿਰ। ਇੱਥੇ ਏਦਾਂ ਬਹਿਣ ਦਾ ਨਜ਼ਾਰਾ ਓਏ, ਇੱਥੇ ਏਦਾਂ ਬਹਿਣ ਦਾ ਨਜ਼ਾਰਾ। ਇਹਦੇ ਵਿੱਚ ਇਹਦੇ ਵਿੱਚ ਪੱਥਰਾਂ ਤੇ ਬੈਠੇ ਏਦਾਂ। ਐਵੇਂ ਡਰੀ ਜਾਂਦੇ ਤੁਸੀਂ ਤਾਂ ਯਾਰ। ਏਦਾਂ ਨਹੀਂ ਦੇਖੀਦਾ ਹੁੰਦਾ, ਵੜ ਜਾਈਦਾ ਹੁੰਦਾ ਪਾਣੀ ਚ। ਪਾਣੀ ਤਾਂ ਉਹ ਖਿੱਚੀ ਆ ਕੱਚਾ ਫੋਟੋ ਖਿੱਚੀ ਨਹਿਰ ਚ ਨਹਾਉਂਦੇ। ਬੜਾ ਨਜ਼ਾਰਾ, ਸਹੀ ਗੱਲ ਹੈ, ਨਹਾ ਕੇ ਨਜ਼ਾਰਾ ਬਹੁਤ। ਆ ਜਾਓ, ਆ ਜਾਓ, ਵੜ ਜਾਓ ਵਿੱਚ, ਕੁਛ ਨਹੀਂ ਹੁੰਦਾ। ਕੱਪੜੇ ਘਰ ਜਾ ਕੇ ਧੋਏ ਲੈਣੇ ਆ, ਮੈਂ ਮਸ਼ੀਨ ਚ ਪਾ ਲੈਣੇ ਆ। ਨਹਾ ਲਓ, ਕੱਪੜੇ ਧੋ ਹੋ ਜਾਣੇ ਆ ਘਰ ਜਾ ਕੇ, ਕੁਛ ਨਹੀਂ ਤਾਂ ਨਹਾ ਲਓ। ਇਹ ਇਹ ਦਿਨੇ ਹੀ ਹੁੰਦਾ ਕੋਈ ਨਹਾਉਣ ਮਿਲਦਾ ਹੁੰਦਾ। ਅੱਛਾ, ਠੰਡੇ ਪਾਣੀ, ਬਰਫ਼ ਵਾਲਾ ਪਾਣੀ, ਵਾਕਈ ਵੀ ਨਜ਼ਾਰਾ, ਵਾਕਈ ਨਜ਼ਾਰਾ ਨਹਾਉਣ ਦਾ। ਐ ਦੂਜੇ ਜੇ ਤਾਂ ਛੁੱਟੀ ਬਤੀਤ ਕਰਨੀ ਆ ਫੇ ਨਹੀਂ, ਫੇਰ ਤਾਂ ਆਲੂਆਂ ਵਾਲੇ ਪਰੌਂਠੇ ਖਾਓ ਤੇ ਸੌ ਜਾਓ।
ਹਾਂਜੀ, ਫੇਰ ਇੱਥੇ ਆਵੇ।
ਜੇ ਲੈਣਾ ਆਨੰਦ ਹੈ, ਫੇਰ ਆਨੰਦ ਲੈਣਾ ਤਾਂ ਇੱਥੇ ਆ ਜਾਓ ਦੁਪਹਿਰ ਨੂੰ, ਦੁਪਹਿਰਾ ਇੱਥੇ।
ਇਹ ਹਾਂ, ਫੇਰ ਉਹ ਮੰਜਾ ਉਹ ਜਿੱਦਾਂ ਉਹ ਮੰਜੇ ਲਿਆਂਦੇ ਉਹ ਛੋਟੇ ਛੋਟੇ ਉਹ।
ਹਾਂ, ਮੰਜੇ ਲੋਕਾਂ ਨੇ ਆਪ- ਚਾਦਰਾਂ ਨਹੀਂ ਲਿਆਂਦੀਆਂ, ਵਿਛਾ ਲਵੇ ਕੰਢੇ ਜਾਏ।
ਇੱਥੇ ਪੱਥਰ ਤੇ ਵੀ ਚੱਲ ਪਿਆ ਉਹ
ਆਹੋ, ਇੱਥੇ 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 ਬਹੁਤ ਆਨੰਦ ਆਉਂਦਾ ਏਦਾਂ।
ਆਹ ਬਣੇ ਕੁਰਸੀ, ਬਸ ਆਹ ਕੁਰਸੀ ਵਧੀਆ ਲੱਗੀ ਮੈਨੂੰ, ਇਹ ਵਧੀਆ ਲੱਗੀ ਆ।
ਇੱਥੇ ਬਹਿਣ ਦਾ ਬਹੁਤ ਇਹ ਬਹਿਣ ਦਾ ਬਹੁਤ ਆਨੰਦ ਆਉਂਦਾ।
ਨਹੀਂ, ਉਹਦੇ ਨਾਲ ਲੈ ਕੇ ਤੇ ਬੋਰਡ ਲਾਏ ਆ ਨਾ ਪੱਕਾ ਹੀ ਪ੍ਰਾਈਵੇਟ ਜਗ੍ਹਾ ਕਿਹੜਾ
ਹਾਂ, ਸਹੀ ਗੱਲ ਆ।
ਏਦਾਂ ਪਾਣੀ 'ਚ ਬਹਿਣ ਦਾ ਬਹੁਤ ਆਨੰਦ ਆ,
ਇਹ ਬੁਕਿੰਗ ਕਰਾਉਣੀ ਪੈਣੀ ਪਹਿਲਾਂ ਆਣ ਕੇ।
ਜਿਹੜਾ ਉਹਦੇ ਟਿਕਟਾਂ ਲੱਗਦੀਆਂ ਸੀਗੀਆਂ।
ਬਹਿਣ ਦਾ ਬਹੁਤ ਆਨੰਦ ਆ। ਉਹ ਤਾਂ ਉਹ ਕੁਰਸੀਆਂ ਤਾਂ ਦਸ ਪੰਦਰਾਂ ਰੁਪਏ, ਦਸ ਰੁਪਏ ਦੀ ਆ ਜਾਂਦੀ ਆ, ਉਹ ਲਿਆ ਦੇ। ਪਰ ਆ ਵੀ ਮਾਹੌਲ ਵਧੀਆ, ਜਿੱਦਾਂ ਪਾਣੀ 'ਚ ਬਹਿਣ ਦਾ, ਆ ਕੇ ਪਾਣੀ 'ਚ ਬੈਠੇ।
ਚਿੱਲ ਕਰੇ, ਚਿੱਲ ਵਿੱਚ ਲਿਆ ਕੇ ਤੇ ਪੀਣ ਪੂਣ ਨੂੰ ਕੁਛ ਲਿਆਵੇ, ਕੋਕਾ ਕੂਕਾ
ਆ ਲੋ ਕੋਕਾ।
ਕੋਕਾ ਕੂਕਾ ਲਿਆ ਕੇ ਚਿੱਲ ਕਰੇ ਵਿੱਚ। ਸ਼ਾਨ ਸੁਦਾ ਚੱਲਿਆ ਉੱਪਰ ਨੂੰ ਹੈ। ਲੈ ਵੀ ਪਾਣੀ ਦੇਖ ਲਾ, ਉਹ ਪਿੱਛੋਂ ਪਹਾੜੀਆਂ ਤੋਂ ਆਉਂਦਾ, ਦੇਖ ਲਾ ਕਿੰਨਾ ਉੱਚੀ ਆ।
ਉਹ ਉੱਥੇ ਵੀ ਪਾਣੀ ਬਹੁਤ ਠੰਡਾ ਆ।
ਹਾਂ, ਉਦਾਂ ਜਿਹੜਾ ਪਾਣੀ ਆਉਂਦਾ ਉਹ ਪਿੱਛੇ ਪਹਾੜੀਆਂ ਦੇਖ ਲਾ।
ਉੱਥੇ ਬਹੁਤ ਠੰਡਾ ਹੁੰਦਾ ਪਾਣੀ।
ਹਾਂ, ਜਿੱਥੋਂ ਆਉਂਦਾ ਆਹ ਦੇਖ ਕਿੰਨਾ ਤੇਜ਼ ਆ। ਐ ਨਿੱਤਰਿਆ ਥੱਲੇ ਤੇ ਦੀਦਾ ਹਨਾ, ਸਾ ਪਾਣੀ ਸਾਫ ਬਹੁਤ ਆ। ਪੱਥਰ ਕੱਲਾ ਕੱਲਾ ਥੱਲੇ ਤੇ ਪੱਥਰ ਦੀਦੇ ਆ। ਆ ਪੱਥਰ ਕੱਟ ਕੇ ਬੱਤਕ ਜਿਹੀ ਬਣਾਈ ਹੋਆ ਨਾ, ਜਿੱਦਾਂ ਬੱਤਕ ਹੁੰਦੀ ਆ, ਐਨ ਬੱਤਕ ਵਾਂਗੂ ਬਣਾਇਆ। ਐ ਪੀਤੇ ਆ ਕੋਕਾ ਜਿੱਦਾਂ ਗਰਮ ਸੀਗਾ ਐਨ, ਵਿੱਚ ਇਹਦੇ ਪਾਣੀ 'ਚ ਰੱਖਿਆ, ਯਾਨੀ ਕਿ ਹੁਣ ਠੰਡਾ ਠੰਡਾ ਹੋ ਗਿਆ, ਇੰਨਾ ਪਾਣੀ ਠੰਡਾ ਆ।
ਹਾਂਜੀ। ਹੂੰ,
ਦਸ ਪੰਦਰਾਂ ਮਿੰਟ ਪਾ ਕੋਕਾ ਰੱਖ ਲਓ, ਐਨ ਫਰਿੱਜ ਵਾਲਾ ਹੋ ਜਾਂਦਾ ਕੰਮ।
ਸਹੀ ਗੱਲ ਆ।
ਵਧੀਆ ਮਾਹੌਲ ਚ ਆ ਰਿਹਾ। ਇਹ ਦਿਨ ਛੁੱਟੀ ਜਿੱਦਣ ਹੋਈ ਹੈ ਨਾ, ਸਵੇਰ ਨੂੰ ਆਵਾਂਗੇ ਸਾਜਰੇ, ਦੁਪਹਿਰ
ਇਹ ਹਾਂ
ਇਹ ਗੱਲ ਹੈ,
ਦਾ ਦੁਪਹਿਰ ਦਾ ਲੰਗਰ ਪਾਣੀ ਵੀ ਇੱਥੇ ਹੋਵੇ।
ਠੀਕ ਆ, ਠੀਕ।
ਹੁਣ ਤਾਂ ਸੌਵੇਂ ਦੇ ਸੌਣ ਦਾ ਨਜ਼ਾਰਾ ਬਹੁਤ ਹੋਣਾ ਨਾ, ਦੁਪਹਿਰੋਂ ਸੌਵੇਂ ਇੱਥੇ
ਖਾਣਾ ਦਾਣਾ ਇੱਥੇ ਚੱਲੇ ਕਹਿਣਾ ਫੇ।
ਛਾਂ ਹੋਏ ਨਾ, ਬਹੁਤ ਵਧੀਆ ਛਾਂ ਆ ਠੰਡੀ।
ਬਹੁਤ ਵਧੀਆ ਸੌਂ ਆ।
ਉਹ ਪਰੇ ਆ, ਉਹ ਖੁੱਲਾ ਖੁੱਲਾ ਦੇਖੋ, ਉਹ ਪਰੇ ਨੂੰ ਜਾ ਰਿਹਾ।
ਹਾਂ, ਚਾਦਰ ਚਾਦਰ ਚੂਦਰ ਵਿਛਾ ਲਵੇ, ਵਧੀਆ ਮਾਹੌਲ ਆ।
ਹਾਂ,
ਬਾਕੀ ਗ੍ਰਿਲ ਗਰੂਲ ਦਾ ਵੀ ਪ੍ਰਬੰਧ ਹੋ ਸਕਦਾ, ਗ੍ਰਿਲ ਗਰੂਲ ਲੈ ਆਵੇ ਨਾਲ
ਹਾਂ
ਵਧੀਆ। ਫੁੱਕਾ ਜੀਰੋ ਫੁੱਕਾ ਜੀ। ਲਾ ਲੋ ਲਾ ਲੋ ਲਾ ਲੋ ਲਾ ਲੋ ਲਾ ਲੋ ਲਾ ਲੋ ਲਾ ਲੋ,
ਸ਼ਾਨੇ ਆ ਜਾ ਓਏ।
ਚੱਲ ਲਾ ਲੋ।
ਕਹਿੰਦੇ ਤੂੰ ਤਾਂ ਵੜ ਜਾ ਇੱਕ ਵਾਰੀ ਫੇਰ, ਵੜ ਜਾ ਇੱਕ ਵਾਰੀ, ਉਹ ਉੱਥੇ ਬਹਿ ਜਾ।
ਸਾਨੇ ਨੂੰ ਮੂੰਹ ਮੂੰਹ ਯਾਦ ਸਤਾਉਂਦਾ ਪਿੰਡ ਦਾ ਨਹਿਰ, ਉਹ ਸਾਨੇ ਆ ਨਹਿਰ ਆ ਗਈ ਓਏ।
ਕਹਿੰਦਾ ਸੀ ਬੁਰ ਬੁਰ ਯਾਰ ਸਤਾਉਂਦਾ ਫਿਰਦਾ ਨਹਰ ਆ, ਦੇਖ ਲਾ ਭਈਆ ਤੈਨੂੰ ਨਹਰ ਤੇ ਲੈ ਆਈ, ਭਈਆ ਤੈਨੂੰ ਨਹਰ ਤੇ ਲੈ ਆਈ, ਨਾਲਾ ਡੁਬਕੀ ਲਗਾ ਲਾ।
ਮੈਂ ਬੜਾ ਸਮਝਾਇਆ ਪ੍ਰਵਾਸੀ ਵੀਰ,
ਹੁਣ ਹੁਣ ਪਛਤਾਉਂਦੀ ਪਰਦੇਸੀ ਵੀਰ।
ਪ੍ਰਵਾਸੀ ਵੀਰਿਓ ਬੜਾ ਸਮਝਾਇਆ, ਇਹ ਸਮਝਿਆ ਨਹੀਂ ਪ੍ਰਵਾਸੀ।
ਇਹ ਤਾਂ ਸਾਡੇ ਬੰਦੇ ਨੂੰ ਭੁੱਖ ਲੱਗ ਗਈ ਆ,
ਖਾਣ ਨੂੰ ਭੁੱਖ ਲੱਗ ਗਈ ਹੈ।
ਇਹ ਪੀਸਾ ਲੈ ਕੇ ਬਹਿ ਗਿਆ।
ਇਹ ਫਿਰ ਤਾਰੀਆਂ ਵੀ ਬਹੁਤ ਲਾਈਆਂ ਪਾਣੀ 'ਚ ਪਹਿਲਾਂ, ਤੇ ਉਹਦੇ ਨਾਲ ਫਿਰ ਭੁੱਖ ਲੱਗ ਗਈ ਇਹਨੂੰ।
ਹਾਂ, ਹੁਣ ਥੱਕ ਗਿਆ,
ਹਾਂ, ਥੱਕ ਗਿਆ, ਪਾਣੀ 'ਚ ਜ਼ੋਰ ਬਹੁਤ ਲੱਗਦਾ ਨਾ।
ਇੱਕ ਵਾਰੀ ਫੇਰ ਨਹਾਉਣਾ ਖਾ ਕੇ, ਫੇਰ ਨਹਾਉਣਾ, ਹੁਣ ਨਹੀਂ ਨਹਾਉਣਾ ਕਹਿੰਦਾ।
ਹੁਣ ਖਾ ਕੇ ਦੁਬਾਰਾ ਚੁੱਭੀ ਮਾਰੂਗਾ।
ਖਾਣ ਤੋਂ ਬਾਅਦ ਨਹੀਂ ਨਾ।
ਵੀ ਫੜ ਕੇ ਰਖਾ ਲੈਂਦੇ ਆ।
ਨਹਾ ਲਈਦਾ ਆ ਪੰਜਾਬੀਆਂ ਚ।
ਇਹ ਇਹ ਨਹਾਉਣੇ ਤਾਂ ਲੱਗਾ ਹੋਣਾ, ਮੈਨੂੰ ਕਹਿ ਖਾਣੇ ਤਾਂ ਲੱਗਾ, ਮੈਨੂੰ ਕਹਿ ਨਾ ਦੇਣ ਵੀ ਨਹਾਉਣਾ ਆ ਬਾਅਦ ਚ। ਵੈ ਸਾਨੂੰ ਵੀ ਭੁੱਖ ਲੱਗ ਗਈ ਨਾ ਆ ਕੇ ਫਿਰ
ਹੁਣ ਸਾਰਿਆਂ ਨੂੰ ਭੁੱਖ ਲੱਗ ਗਈ ਆ। ਉਹ ਸਾਰੇ ਕਿਹੜਾ ਇੱਕ ਇੱਕ ਪੀਸਾ ਲੈ ਕੇ ਬਹਿ ਗਏ।
ਨਜ਼ਾਰਾ ਆਉਂਦਾ।
ਕੰਨੇ ਨੇ ਖਾ ਲਿਆ।
ਸ਼ਾਮ ਨੂੰ ਕੋਕ ਪੀਣਗੇ ਨਾਲ ਪਤਾ ਤੀਨਿਆਂ ਦੇ।
ਹੋਰ ਕੀ ਪੀਣਾ, ਪਾਣੀ ਪੀਣਾ ਵਿੱਚੋਂ।
ਬੰਬੋਕਲਾ।
ਕਹਿੰਦੇ ਪਾਣੀ ਨਾਲ ਖਾਜ ਖੂਜ ਤਾਂ ਨਹੀਂ ਹੁੰਦੀ ਬਾਅਦ ਚ?
ਨਾ ਨਾ, ਡਿਪੈਂਡ ਆ ਕਿੱਦਾਂ ਦਾ ਪਾਣੀ,
ਨਹੀਂ ਨਹੀਂ, ਡਿਪੈਂਡ ਆ, ਡਿਪੈਂਡ।
ਕਹਿੰਦੇ ਉਹ ਚੱਕੀ ਫਿਰਦੇ ਲਿਕੁਇਡ ਜਿਹਾ ਉਹਨੂੰ, ਉਹਦੇ ਉਸਤਾਦ ਕਹਿੰਦੇ ਲਿਕੁਇਡ ਚੱਕੀ ਫਿਰਦੇ ਕੋਈ ਨਾ ਕੋਈ।
ਡਿਪੈਂਡ ਆ ਪਾਣੀ ਚ ਕੀ ਕੀਤਾ। ਉਹ ਦੂ ਉਹ ਦੂਜੇ ਲਈ ਆ, ਕਾਲੇ ਨਾ ਹੋਣ ਲਈ
ਨਹੀਂ ਨਹੀਂ, ਉਹ ਦੂਜਾ।
ਹਾਂ, ਕਾਲੇ ਨੀ।
ਹੈ। ਬਾਅਦ ਚ ਫਿਰ ਆਪਾਂ ਦੂਜਾ ਸੂਰਜ ਨਾਲ ਹੀ ਕਾਲੇ ਹੋ ਜਾਂਦੇ। ਪਤਾ।
ਸ਼ਾਨ ਦੇ ਨਜ਼ਾਰੇ ਆ ਪੂਰੇ। ਜੇ ਸਾਨੂੰ ਪਤਾ ਨਾ ਅਸੀਂ ਕੱਪੜੇ ਲੈ ਆਉਣੇ ਸੀ ਕਹਿਣਾ।
ਸਹੀ ਗੱਲ ਆ, ਕੱਛਾ ਲੈ ਕੇ ਆਉਣਾ।
ਸ਼ਾਹ ਲੈਦਾ ਪੂਰੀ ਫੀਲਿੰਗ ਹੈ ਪਾਣੀ ਚ ਹੈ।
ਇਧਰ ਪਹਾੜ ਬੜੇ ਘੈਂਟ ਆ, ਗ੍ਰੀਨਰੀ ਐਨ ਪੂਰੀ ਆ।
ਹਨਾ।
ਹੂੰ
ਹਾਂ, ਡੂੰਘਾ ਹੈ ਜ਼ਿਆਦਾ ਇੱਧਰ, ਡੂੰਘਾ ਆ, ਡੂੰਘੇ ਜਾਣੇ ਜਾਈ ਰਹਿਣ ਦੇ।
Shaan ਚੱਜ ਨਾ ਮਾਰ, ਜਿਹੜੀ ਏਦਾਂ ਜਾਵੇ ਤਾਂ ਘੁੰਮਦੀ ਥੱਲੇ ਦੀ।
ਕਾਲੇ ਦੋ ਮਿੰਟ ਦੇਖੀਏ,
ਮਾਰੀ ਜਾਏਗਾ, ਪਾਈਏ ਪਾਵਾਂ
ਕੇ
ਹੁਣ ਬੰਦਾ ਸਾਡਾ ਇੱਧਰ ਆ ਗਿਆ, ਕਹਿਣਾ ਥੱਕ ਕੇ ਇੱਧਰ ਆ ਗਿਆ ਬੰਦਾ ਹੁਣ।
ਆਹ ਬੱਤੀਆਂ ਚੁੱਕਦੀਆਂ
ਪਾਣੀ ਨਹੀਂ ਪਈ
ਏਦਾਂ।
ਤਿੰਨ ਕੇ ਪਈਆਂ ਆ ਪਈਆਂ ਚਾਰ ਕ।
ਚਾਰ ਕੁ ਵਜੇ ਆ ਲੈ, ਆ ਦੇਖੋ ਹੁਣ ਪੈਨੀਆਂ। ਚਾਚਾ ਜੀ, ਆ ਦੇ ਮਾੜੇ ਵੀ ਨਹੀਂ ਪਏ।
ਫੇਰ ਨਾ ਖੋਲਦੀ ਬਸ ਕਿਸੇ ਦਾ।
ਆ ਦੋ ਪੰਜ।
ਅਗਲਾ ਮੁੰਡਾ ਨਹਾਉਣ ਲੱਗਾ ਆ, ਤਿਲਕਦਾ ਵੀ ਆ ਵਿੱਚ ਡਰਦਾ ਵੀ ਆ। ਹੈ Shaan, ਕਿੱਧਰ ਲੱਗ ਰਿਹਾ ਫੇ? ਸਿਰਾ ਫੀਲਿੰਗ ਆ ਸਿਰਾ।
ਤੂੰ ਕਿੱਥੇ ਜਾਣਾ ਤੂੰ?
ਮਾਮਾ ਬਹਿ ਜਾ ਹੁਣ ਵਿੱਚ, ਗਿੱਲਾ ਤਾਂ ਹੋਇਆ ਹੀ ਆ, ਬਸ ਬਹਿ ਬਹਿ ਕੇ ਚੱਲ ਜਾ। ਐਨ ਪੂਰਾ ਫੀਲਿੰਗ ਪੂਰੀ ਯੈਸ। ਹੁਣ ਆਦੀ ਫੀਲਿੰਗ ਐਨ।
ਕਿੱਥੇ ਗਿਆ?
ਪੱਥਰ ਹੀ ਤਿਲਕਦੇ ਬਸ ਬਸ।
Shaan ਲੈਂਦਾ ਪੂਰੇ ਆਨੰਦ ਐਨ। ਮਾਹੌਲ ਠੰਡਾ ਜਿਹਾ ਹੋ ਗਿਆ ਹੁਣ, ਹਵਾ ਹਵਾ ਜੀ ਕਾਫੀ ਚੱਲਣ ਲੱਗ ਪਈ ਆ।
ਪਤਾ ਤੇ ਨਹੀਂ ਚੱਲ ਪਿਆ ਹੁਣ।
ਹੁਣ ਕੀ ਭੁੱਖ ਲੱਗ ਗਈ।
ਹੂੰ, ਭੁੱਖ ਬਹੁਤ ਲੱਗਦੀ ਤੁਹਾਨੂੰ। ਮੈਂ ਕੋਕ ਸਿੱਟੀ ਜਾਂਦਾ ਅੱਜ। ਛੁੱਟੀਆਂ ਮਿਲੀਆਂ ਐ ਨਾ, ਖੁੱਲੀ ਛੁੱਟੀ।
ਉਹ ਕਰਕੇ ਗੁੱਸੇ ਹੋ ਗਿਆ ਸਾਡੇ ਨਾਲ,
ਹਾਂ
ਕਹਿੰਦਾ ਲੈ ਕੇ ਨਹੀਂ ਆਉਂਦੇ।
ਲੈ ਕੇ ਨਹੀਂ ਆਉਂਦੇ ਸੀਗੇ।
ਹਾਂ,
ਗੁੱਸੇ ਹੋ ਗਿਆ ਸਾਡੇ ਨਾਲ।
ਤਾਂ ਬੰਦਾ ਜਿੱਥੇ ਐਨਕਾਂ ਲਾਉਣੀਆਂ ਸੀ ਉੱਥੇ ਲਾਈਆਂ ਨਹੀਂ ਹਨਾ, ਬਾਹਰ ਨਿਕਲ ਕੇ ਐਨਕਾਂ ਲਾ ਲਈਆਂ ਇਹਨੇ।
ਬਾਹਰ ਨਿਕਲ ਕੇ ਐਨਕਾਂ ਲਾ ਲਈਆਂ।
ਹੈ ਦੂਜੇ ਹੈ ਮੌਸਮ ਆਤਿਆ ਉਦਾਂ ਹਨਾ,
ਸਹੀ ਆ।
ਸਿਰਾ ਲੱਗਦਾ ਉਧਰ।
ਸਿਰਾ
ਇਹ ਮੁੰਡਾ ਕਾਇਮ ਲੱਗਦਾ ਐਨਕਾਂ ਲਗਾ।
ਇੱਥੇ ਕਿੱਦਾਂ ਲੱਗਦਾ ਨਾ ਇੱਥੇ ਹੁਣ, ਇੱਥੇ ਵਧੀਆ ਲੱਗਾ।
ਠੰਡਾ ਠੰਡਾ ਇੱਥੇ ਹੀ ਮੌਸਮ ਹੈ ਨਾ।
ਇੱਥੇ ਹੀ ਲਾ ਲਵੇ ਗੱਡੀ ਲਿਆ ਕੇ ਰਾਹ ਨੇੜੇ, ਇੱਥੇ ਉੱਤਰ ਹੋ ਜਾਣਾ।
ਹਾਂ, ਲਾ ਕੇ ਦੀਦਾ।
ਦੀਦਾ ਆ। ਮੈਨੂੰ ਥੋੜਾ ਦੀਦਾ।
ਅੱਛਾ,
ਥੋੜਾ ਦੀ ਪੂਰਾ ਦੀ
ਪੂਰਾ।
ਪੂਰਾ ਦੀਦਾ ਹੈ।
ਆ ਮੁੰਡਾ ਟਾਲੀ ਨਾਲ ਹੀ।
ਦੇਖੋ ਦੂਜੀ ਬਣਾਈ ਉਹ ਮੂਰਤੀ ਇਹਨਾਂ ਨੇ ਕਿੱਥੇ ਲਾਈ ਉਹ, ਉਹ ਉੱਥੇ ਦੇਖ ਹੈ, ਐਨ ਉੱਪਰ ਸਿਰੇ ਤੇ ਲਾਈ ਉਹ ਮੂਰਤੀ ਜਿਹੀ।
ਰਾਹ ਹੋਊਗਾ ਉੱਪਰ ਜਾਣ ਨੂੰ।
ਆਹੋ, ਜਾਂਦੇ ਹੋਣੇ ਆ ਕਿਤੇ ਨਾ ਕਿਤੇ ਪਾਸੋਂ ਤਾਂ। ਹੈ ਸਾਫੀ, ਇਹ ਕਿੱਥੇ ਲਾਈ ਉਹ ਮੂਰਤੀ ਜੀ?
ਮੈਂ ਕਹਿੰਦਾ ਉਹਦਾ ਬੈਕ ਸਾਈਡ ਦੀ ਆਉਂਦਾ ਹੋਣਾ ਕਿਸੇ ਪਾਸੇ ਦੀ ਉੱਪਰ।
ਆਹੋ, ਰਾਹ ਤਾਂ ਹੋਊਗਾ ਉੱਥੇ ਨੂੰ ਜਾਣ ਨੂੰ, ਪੱਕਾ ਤੇ ਬਣਾਇਆ।
ਇੰਨੀ ਕੁ ਦੀਦੀ ਆ ਨਿੱਕੀ ਜਿਹੀ।
ਹਾਂ, ਉਹ ਪਹਾੜ ਹੈ ਦੇਖ ਕਿੱਡੇ ਕੁ ਉੱਚੇ ਉੱਚੇ ਆ।
ਆਹ ਵੱਡੀ ਹੁੰਦੀ ਆ ਹੈਗਾ ਲਾ
ਚੋਟੀ ਚ ਲਾਈ ਹੋ ਐ।
ਹਾਂ।
ਲਾਗੇ ਜਾ ਕੇ ਨਾ ਦੇਖਣ ਜੋ ਦੇਖਣੀ ਆ।
ਉਹ ਰਸ਼ ਬਹੁਤ ਪਿਆ ਆ,
ਲਾਈਨਾਂ ਪੂਰੀਆਂ ਲੱਗੀਆਂ ਪਈਆਂ।
ਲੈਨ ਪੂਰੀਆਂ। ਹੁਣ ਸਾਰੇ ਲੋਕੀ ਫੇਰ ਨਿਕਲਦੇ ਆ ਨਹਾ ਨੂਹ ਕੇ ਐ ਨਹਿਰਾਂ ਤੋਂ ਆਪਣੇ ਘਰਾਂ ਨੂੰ ਰਵਾਨਾ ਹੋਏ ਹੋ ਆ, ਤੇ ਪੂਰਾ ਰਸ਼ ਪਿਆ ਹੋਇਆ।
ਸਹੀ ਗੱਲ ਹੈ।
ਹੁਣ ਗੱਡੀ ਖੜ ਖੜ ਕੇ ਜਾਂਦੀ ਆ।
ਉਧਰੋਂ ਇੱਕ ਇੱਕ ਆਉਂਦੀ ਆ।
ਉਧਰੋਂ ਇੱਕ ਇੱਕ ਆਉਂਦੇ ਆ, ਹੁਣ ਇਧਰੋਂ ਜਾਣੇ ਵਾਲੇ ਹੀ ਆ। ਪਹਾੜੀ ਤੇ ਜਾਣਾ ਕਿ ਨਹੀਂ ਉੱਪਰ ਆਉਣਾ ਹੀ ਆ ਉਧਰੋਂ ਹੁਣ ਜਿਹੜੇ ਗਏ ਹੋ ਆ।
ਇਹ ਗੱਲ ਤਾਂ ਹੈ। ਉਹ ਧੁਰ ਪੁਲ ਦੇ ਥੱਲੇ ਤੱਕ ਐਨ ਜਾਵੇਂ ਜਾਵੇਂ ਆ।
ਹੂੰ ਤਾਂ ਇੱਦਾਂ ਹੀ ਆ, ਹੌਲੀ ਹੌਲੀ ਜਾ ਹੁਣ।
ਯਾਨੀ ਕਿ ਸਪੀਡ ਨੱਬੇ ਦੀ ਆ ਤੇ ਗੱਡੀ ਜਾਂਦੀ ਆ ਤੀਹ ਵੀਹ ਤੇ।
ਵੀਹ ਤੇ ਕਦੇ ਦਸ ਤੇ, ਕਦੇ ਵੀਹ ਤੇ, ਕਦੇ ਦਸ ਤੇ, ਕਦੇ ਵੀਹ ਤੇ।
ਸਪੀਡ ਨੱਬੇ ਦੀ ਆ ਰੋਡ ਤੇ।
ਹਾਂ, ਦਸ ਤੇ ਵੀਹ ਤੇ ਜਾਂਦੀ ਆ।
ਉਧਰੋਂ ਦੇਖੋ ਉਹਦੀ ਆ।
ਇੱਥੋਂ ਦੇ ਘਰ ਕਿੰਨਾ ਸੋਹਣਾ ਆਹ, ਪਾਣੀ ਥੱਲੇ ਨਿਕਲਦਾ। ਪਾਣੀ ਕੀ ਹਿਸਾਬ ਬਣਾਇਆ ਇਹਨਾਂ ਨੇ।
ਹੂੰ। ਉਹਦਾ ਮਾਹੌਲ ਠੰਡਾ ਜਿਹਾ ਐਨ ਸ਼ਾਂਤੀ ਆ।
ਹਾਂ, ਸ਼ਾਂਤੀਪੂਰਵਕ ਹੋ ਗਿਆ। ਜਿੱਥੇ ਆਪਾਂ ਜਾਣਾ ਸੀ ਉੱਥੇ ਜਾ ਹੋਇਆ ਅੱਜ। ਤੇ ਉੱਥੇ ਉਹ ਟਿਕਟਾਂ ਨਹੀਂ ਮਿਲੀਆਂ ਅੱਜ,
ਉੱਥੇ ਹੁਣ ਫੇਰ ਕਿਤੇ ਉਹ ਤਾਂ ਐਨ ਫੁੱਲ ਹੋਇਆ ਪਿਆ ਸੀ ਉਹ।
ਫੁੱਲ ਹੋਏ ਹੋਏ ਸੀ। ਕਹਿੰਦੇ ਟਿਕਟਾਂ ਮੈਂ ਬਹੁਤ ਅੱਜ ਦੀ ਜਿੰਨੇ ਚਾਹੀਦੀਆਂ ਸੀ, ਬੰਦੇ ਚਲੇ ਗਏ ਉੱਥੇ।
ਆਨਲਾਈਨ ਵੀ ਟਰਾਈ ਕਰ ਲਈਆਂ।
ਹਾਂ, ਚਲੋ ਮੁੱਲ ਮੁੜ ਗਿਆ
ਪਰ ਮੁੱਲ ਮੁੜ ਗਿਆ ਅੱਜ।
ਸਹੀ ਗੱਲ ਆ।
ਨਾਲ ਇਦਾਂ ਆ ਵੀ
ਹਾਂ, ਆ ਦੇਖੋ, ਕਹਿੰਦਾ ਇੱਥੇ ਨੱਬੇ ਦੀ ਸਪੀਡ ਐਨ ਲਿਖੀ ਹੋਈ ਆ ਵੀ ਸਪੀਡ ਨੱਬੇ ਦੀ ਆ ਤੇ ਗੱਡੀ ਜਾਂਦੀ ਦਸ ਤੇ ਦਸ ਵੀਹ ਤੇ ਬਸ।
ਹਮ, ਮੁੱਲ ਮੁੜ ਗਿਆ। ਦਸ ਤੇ ਕਦੇ ਦਸ ਤੇ, ਕਦੇ ਵੀਹ ਤੇ, ਕਦੇ ਦਸ ਤੇ, ਕਦੇ ਵੀਹ ਤੇ। ਆ ਦੇਖ ਲੈ ਨਹਿਰਾਂ ਕਿੰਨੀਆਂ ਛੋਟੀਆਂ ਛੋਟੀਆਂ ਜਿਹੀਆਂ ਨਹਿਰਾਂ ਆਈ ਜਾਂਦੀਆਂ ਇਹ।
ਇੱਥੇ ਵੀ ਨਹਾਉਂਦੇ ਆ ਲੋਕੀ ਉਹ ਦੇ।
ਹਾਂ, ਐਨ ਸਾਫ਼। ਦੇਖੋ ਫੈਕਟਰੀ ਆ ਜਿੱਦਾਂ ਕੋਈ ਪੁਰਾਣੀ ਬੰਦ ਹੋਈ ਹੁੰਦੀ ਆ ਨਾ, ਭੱਠਾ ਜਿਹਾ ਬਣਿਆ ਪੁਰਾਣਾ ਕੁਛ।
ਹਾਂਜੀ, ਭੱਠਾ ਜਿਹਾ ਵੀ ਬਣਿਆ ਨਾਲ।
ਅੱਗੀ ਵੱਡੀ ਆ।
ਹਾਂ
ਹੂੰ, ਕਾਫੀ ਲੰਬੀ ਆ।
ਉਹ ਉਹ ਪਿੱਛੋਂ ਲੈ ਕੇ ਆ।
ਆਹੋ, ਇਹ ਤਾਂ ਕੋਈ ਬਿਜਲੀ ਬੁਜਲੀ ਵਾਲਾ ਕੋਈ ਸਿਸਟਮ ਹੁੰਦਾ, ਬਿਜਲੀ ਵਾਲਾ।
ਹੂੰ। ਹਾਂਜੀ।
ਇਹਦਾ।
In four hundred meters, keep left to stay on S S six hundred seventy-one.
ਜਹਾਜ਼ ਵੀ ਲੋਕ ਵਿੱਚ ਜਹਾਜ਼ ਵੀ ਅੱਧਾ ਜਹਾਜ਼ ਉਹਦਾ।
ਹੂੰ, ਜਾ ਜਾ ਰਾਈ ਨੇਰ।
ਵੈਸੇ ਏਅਰਪੋਰਟ ਵੀ ਲੱਗ ਗਈ ਆ ਨਾ, ਜਿੰਨਾ ਨੀਵਾਂ ਹੋਈ ਜਾਣ ਡਿਆ।
ਹੂੰ।
ਉਹ ਉਤਰ ਗਿਆ।
ਨਹੀਂ, ਤਾਂ ਘੁੰਮਣ ਆਏ ਹੋ ਅਸੀਂ ਅਸੀਂ ਤੇਜ਼ ਥੋੜਾ ਜਾਣਾ।